ਭਾਰਤੀ ਹਵਾਈ ਸੈਨਾ ਦੀ ਰੀੜ੍ਹ ਦੀ ਹੱਡੀ ਮੰਨਿਆ ਜਾਣ ਵਾਲਾ ਮਿਗ-21 ਜਹਾਜ਼ ਅੱਜ ਸੇਵਾ ਮੁਕਤ ਹੋ ਰਿਹਾ। ਇਸ ਲੜਾਕੂ ਜਹਾਜ਼ ਨੂੰ ਚੰਡੀਗੜ੍ਹ ਏਅਰਬੇਸ ਉੱਤੇ ਵਿਦਾਇਗੀ ਦਿੱਤੀ ਜਾਏਗੀ, ਜਿਸ ਨਾਲ ਇਸ ਦੀ ਸੇਵਾ ਦਾ ਅਧਿਕਾਰਤ ਅੰਤ ਹੋਵੇਗਾ। ਵਿਦਾਇਗੀ ਸਮਾਰੋਹ ਦੌਰਾਨ ਹਵਾਈ ਸੈਨਾ ਮੁਖੀ ਏਪੀ ਸਿੰਘ 23 ਸਕੁਐਡਰਨ ਦੇ 6 ਜੈਟਾਂ ਨਾਲ ਆਖਰੀ ਉਡਾਨ ਭਰਨਗੇ। ਸਕੁਐਡਰਨ ਲੀਡਰ ਪ੍ਰਿਆ ਸ਼ਰਮਾ ਵੀ ਫਲਾਈ ਪਾਸਟ 'ਚ ਹਿੱਸਾ ਲੈਣਗੇ। ਇਸ ਜਹਾਜ਼ ਨੂੰ 1963 'ਚ ਚੰਡੀਗੜ੍ਹ 'ਚ ਹਵਾਈ ਸੈਨਾ 'ਚ ਕਮਿਸ਼ਨ ਦਿੱਤਾ ਗਿਆ ਸੀ। ਇਸ ਜਹਾਜ਼ ਨੇ ਆਪਣੀ 62 ਸਾਲਾਂ ਦੀ ਸੇਵਾ ਕੀਤੀ ਹੈ, ਜਿਸ ਦੌਰਾਨ ਇਹ ਸੁਪਰਸੋਨਿਕ ਮਿਗ-21 ਨੇ 1965 ਦੀ ਭਾਰਤ ਪਾਕਿਸਤਾਨ ਜੰਗ, 1971 ਦੀ ਬੰਗਲਾਦੇਸ਼ ਮੁਕਤੀ ਜੰਗ, 1999 ਦੀ ਕਾਰਗਿਲ ਜੰਗ ਅਤੇ 2019 ਦੀ ਬਾਲਾਕੋਟ ਹਵਾਈ ਹਮਲੇ 'ਚ ਮੁੱਖ ਭੂਮਿਕਾ ਨਿਭਾਈ ਸੀ। ਇਹ ਭਾਰਤ ਦਾ ਪਹਿਲਾ ਸੁਪਰਸੋਨਿਕ ਜੈਟ ਸੀ, ਜਿਸ ਦੀ ਰਫ਼ਤਾਰ ਆਵਾਜ਼ ਦੀ ਗਤੀ 332 ਮੀਟਰ ਪ੍ਰਤੀ ਸਕਿੰਟ ਤੋਂ ਵੀ ਤੇਜ਼ ਹੈ। ਹੁਣ ਇਹ ਜਹਾਜ਼ ਸੇਵਾ ਮੁਕਤ ਹੋ ਰਿਹਾ ਹੈ ਤੇ ਇਸ ਦੀ ਜਗ੍ਹਾ ਉੱਤੇ ਤੇਜਸ LCA mark 1A ਲਿਆ ਜਾਵੇਗਾ। ਮਿਗ-21 ਦੇ ਰਿਟਾਇਰਮੈਂਟ ਸਮਾਰੋਹ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ, ਤਿੰਨਾਂ ਹਥਿਆਰਬੰਦ ਸੈਨਾਵਾਂ ਦੇ ਮੁਖੀ ਤੇ ਰੱਖਿਆ ਮੰਤਰਾਲੇ ਦੇ ਕਈ ਅਧਿਕਾਰੀ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਜੈਗੁਆਰ ਤੇ ਤੇਜਸ ਲੜਾਕੂ ਜਹਾਜ਼ ਵੀ ਹਿੱਸਾ ਲੈਣਗੇ। ਰੱਖਿਆ ਮੰਤਰਾਲੇ ਦੇ ਅੰਕੜਿਆਂ ਅਨੁਸਾਰ 400 ਤੋਂ ਵੱਧ ਮਿਗ-21 ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਜਿਸ ਵਿੱਚ 200 ਤੋਂ ਵੱਧ ਪਾਇਲਟ ਮਾਰੇ ਗਏ ਨੇ। ਇਸੇ ਕਰਕੇ ਇਸ ਲੜਾਕੂ ਜਹਾਜ਼ ਨੂੰ ਉੱਡਣ ਵਾਲਾ ਤਾਬੂਤ ਅਤੇ ਵਿਧਵਾ ਬਣਾਉਣ ਵਾਲਾ ਜਹਾਜ਼ ਵੀ ਕਿਹਾ ਜਾਂਦਾ ਹੈ। The Indo Soviet MiG Deal and Its International Repercussions ਲੇਖ 'ਚ ਲਿਖਿਆ ਹੋਇਆ ਸੀ ਕਿ ਤਤਕਾਲੀ ਮੰਤਰੀ ਵੀ.ਕੇ. ਕ੍ਰਿਸ਼ਨਾ ਮੈਨਨ ਨੇ ਮਿਗ ਜਹਾਜ਼ ਨੂੰ ਭਾਰਤ ਲਿਆਉਣ 'ਚ ਮੁੱਖ ਭੂਮਿਕਾ ਨਿਭਾਈ ਸੀ, ਜਦੋਂ 1961 'ਚ ਰੂਸ ਅਤੇ ਭਾਰਤ ਵਿਚਕਾਰ ਮਿਗ ਸੀਰੀਜ਼ ਦੇ ਜਹਾਜ਼ ਖਰੀਦਣ ਦੇ ਸੌਦੇ ਬਾਰੇ ਮੀਡੀਆ ਰਿਪੋਰਟਾਂ ਸਾਹਮਣੇ ਆਈਆਂ ਸਨ, ਪਰ ਰੱਖਿਆ ਮੰਤਰਾਲੇ ਨੇ ਇਹਨਾਂ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਸੀ। 1962 'ਚ ਇੱਕ ਰਿਪੋਰਟ ਆਈ ਸੀ, ਜਿਸ ਵਿੱਚ ਇਹ ਹਵਾਲਾ ਦਿੱਤਾ ਗਿਆ ਸੀ ਕਿ ਭਾਰਤ ਸਰਕਾਰ ਨੇ ਹਵਾਈ ਸੈਨਾ ਦੇ ਦੋ ਸਕੁਐਡਰਨ ਲਈ ਰੂਸ ਤੋਂ ਮਿਗ ਜਹਾਜ਼ ਖਰੀਦੇ ਨੇ। ਇਸ ਤੋਂ ਇੱਕ ਸਾਲ ਬਾਅਦ ਅਪ੍ਰੈਲ 1963 'ਚ ਭਾਰਤੀ ਹਵਾਈ ਸੈਨਾ ਨੇ ਆਪਣੀਆਂ ਸਮਰੱਥਾਵਾਂ ਨੂੰ ਵਧਾਉਣ ਲਈ ਪਹਿਲੀ ਵਾਰ ਸੋਵੀਅਤ ਨਿਰਮਤ ਮਿਗ-21 ਨੂੰ ਆਪਣੇ ਬੇੜੇ ਵਿੱਚ ਸ਼ਾਮਲ ਕੀਤਾ ਸੀ। 1967 ਤੋਂ HAL ਨੇ ਭਾਰਤ ਵਿੱਚ ਮਿਗ-21 ਨੂੰ ਇਕੱਠਾ ਕਰਨ ਦੇ ਅਧਿਕਾਰ ਤੇ ਤਕਨਾਲੋਜੀ ਪ੍ਰਾਪਤ ਕਰ ਲਈ ਸੀ। ਮਿਗ-21 ਨੇ 1971 ਦੀ ਪਾਕਿਸਤਾਨ ਨਾਲ ਜੰਗ ਅਤੇ 1999 ਵਿੱਚ ਕਾਰਗਿਲ ਜੰਗ ਦੌਰਾਨ ਭਾਰਤ ਦੀ ਜਿੱਤ 'ਚ ਵੱਡੀ ਭੂਮਿਕਾ ਨਿਭਾਈ ਸੀ। ਹਵਾਈ ਸੈਨਾ ਦੀ ਇੱਕ ਟੀਮ 1996 'ਚ ਮਿਗ-21 ਨੂੰ ਅਪਗ੍ਰੇਡ ਕਰਨ ਲਈ ਰੂਸ ਗਈ ਸੀ। ਅਪਗ੍ਰੇਡ ਤੋਂ ਬਾਅਦ ਭਾਰਤ ਨੂੰ ਸਾਲ 2000 ਵਿੱਚ ਨਵਾਂ ਜਹਾਜ਼ ਮਿਲਣਾ ਸ਼ੁਰੂ ਹੋ ਗਿਆ ਸੀ। 1971 ਦੀ ਜੰਗ 'ਚ ਉਸ ਸਮੇਂ ਦੇ ਇੱਕ ਮਹੱਤਵਪੂਰਨ ਲੜਾਕੂ ਜਹਾਜ਼ ਮਿਗ-21 ਨੇ ਕਈ ਪਾਕਿਸਤਾਨੀ ਹਵਾਈ ਅੱਡੇ ਵੀ ਤਬਾਹ ਕਰ ਦਿੱਤੇ ਸਨ। ਇਸ ਤੋਂ ਬਾਅਦ 1999 ਕਾਰਗਿਲ ਯੁੱਧ 'ਚ ਪਹੁੰਚ ਤੋਂ ਬਾਹਰ ਪਹਾੜੀਆਂ ਉੱਤੇ ਦੁਸ਼ਮਣ ਦੇ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ। ਇਸ ਨੇ ਉੱਚ ਉਚਾਈ ਵਾਲੀ ਲੜਾਈ 'ਚ ਆਪਣੀ ਭਰੋਸੇਯੋਗਤਾ ਸਾਬਤ ਕੀਤੀ ਸੀ। 2019 'ਚ ਬਾਲਾਕੋਟ ਸਟ੍ਰਾਈਕ ਮਿਗ-21 ਬਾਈਸਨ ਉਡਾਉਂਦੇ ਹੋਏ ਗਰੁੱਪ ਕੈਪਟਨ ਅਭਿਨੰਦਨ ਵਰਤਮਾਨ ਨੇ ਪਾਕਿਸਤਾਨੀ F-16 ਜਹਾਜ਼ ਨੂੰ ਗੋਲੀ ਵੀ ਮਾਰ ਦਿੱਤੀ ਸੀ।